ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਆਪਾਂ ਵੀਰਿਓ ਗਗਨਾਦ ਅਵਲੇਹ, ਅਵਲੇਹ ਮਤਲਬ ਕਿ ਚਵਨਪ੍ਰਾਸ਼, ਸਿਆਲ ਆ ਰਿਹਾ ਵਾ, ਉਹਦੇ ਵਾਸਤੇ ਤੁਹਾਨੂੰ ਆਪਾਂ ਚਵਨਪ੍ਰਾਸ਼ ਦੱਸਣ ਲੱਗੇ ਆ। ਮਰਦਾਨਾ ਤਾਕਤ ਵਾਸਤੇ ਤੇ ਬਹੁਤ ਸਰੀਰਕ ਸ਼ਕਤੀ ਵਾਸਤੇ ਬਹੁਤ ਹੀ ਜ਼ਬਰਦਸਤ ਜਿਹੜਾ ਚਵਨਪ੍ਰਾਸ਼ ਆ। ਇਹਨੂੰ ਗ੍ਰੰਥਾਂ ਵਿੱਚ ਅਵਲੇਹ ਕਿਹਾ ਜਾਂਦਾ ਵਾ, ਆਪਾਂ ਚਵਨਪ੍ਰਾਸ਼ ਵੀ ਕਹਿ ਸਕਦੇ ਆ, ਅਵਲੇਹ ਵੀ ਕਹਿ ਸਕਦੇ ਆ। ਅਵਲੇਹ ਮਤਲਬ ਕਿ ਚਟਨੀ। ਤੇ ਇਹ ਵੀਡੀਓ ਬਣਾਉਣੀ ਤੁਹਾਨੂੰ ਦੱਸਣ ਜਾ ਰਹੇ ਆ। ਲੈਣਾ ਕੀ ਆ? ਅਬਰਕ ਭਸਮ, ਸ਼ਿੰਗਰਫ ਭਸਮ, ਸਵਰਨ ਬੰਗ, ਲੋਹ ਭਸਮ, ਤੇ ਜੇ ਵੀਡੀਓ ਮਿਲ ਸਕੇ ਤੇ ਫੀਮ, ਕੇਸਰ, ਲੌਂਗ, ਜਵਿੱਤਰੀ, ਨਾਗ ਕੇਸਰ, ਅਕਰਕਰਾ, ਸਮੁੰਦਰ ਝੱਗ, ਕਪੂਰ, ਚੰਦਨ, ਸੋਖ ਤੇ ਤ੍ਰਿਕੁਟਾ, ਬੀਜ ਧਤੂਰਾ, ਮੂਸਲੀ ਚਿੱਟੀ, ਚੱਬ, ਬੀਜ ਬੰਦ, ਮੀਚਕਾਂ, ਚਿਤਰਾ, ਪਿਪਲਾ ਮੂਲ, ਜੀਰਾ, ਅਜਵੈਣ, ਖਰੈਟੀ, ਗੋਖਰੂ, ਗੂੰਦ ਕਿੱਕਰ, ਚਿੱਟੀਆਂ ਗੁੰਜਾਂ, ਇੱਕ ਇੱਕ ਤੋਲਾ ਇਹ ਸਾਰੀਆਂ ਚੀਜ਼ਾਂ ਲੈਣੀਆਂ ਵਾ। ਮੂੰਗਾ ਭਸਮ 4 ਤੋਲੇ, ਕਿਸ਼ਮਿਸ਼ 10 ਤੋਲੇ, ਬੰਗ ਭਸਮ 2.5 ਤੋਲੇ, ਬਦਾਮ, ਇਹਦੇ ਵਿੱਚ ਬਦਾਮ ਵੀ ਆਪਾਂ ਪਾ ਸਕਦੇ ਹਾਂ, 1 ਸੇਰ ਬਦਾਮ ਲਿਖੇ ਆ, ਸ਼ਹਿਦ 2.5 ਸੇਰ, 2.5 ਮਤਲਬ ਕਿ ਕਿਲੋ, ਸਭ ਨੂੰ ਪੀਹ ਕੇ ਸ਼ਹਿਦ ਵਿੱਚ ਵੀਰਿਓ ਇਹਨੂੰ ਜਰਾ ਬੰਦ ਕਰਕੇ ਮੁੜ ਕੇ ਰੱਖ ਛੱਡਣਾ ਵਾ ਕੁਝ ਦਿਨਾਂ ਲਈ, ਐ ਢੱਕਣ ਚੰਗੀ ਤਰ੍ਹਾਂ ਬੰਦ ਕਰਕੇ ਰੱਖ ਦੇਣਾ ਵਾ। ਤੇ ਫੇਰ ਖਾਣ ਵਾਸਤੇ 6 ਮਾਸੇ ਜਦੋਂ ਤੁਸੀਂ 10-15 ਦਿਨ ਇਹਨੂੰ ਰੱਖ ਛੱਡਣਾ ਵਾ ਤੇ 6 ਮਾਸੇ ਤੋਂ ਲੈ ਕੇ 2 ਤੋਲੇ ਤੱਕ ਵੀ ਖਾਧਾ ਜਾ ਸਕਦਾ ਵਾ। ਇਹ ਉੱਤਮ ਬਾਜੀਕਰਨ ਆ, ਜਿਵੇਂ ਕਿ ਬਾਜੀਕਰਨ ਤੇ ਅਤਿਅੰਤ ਪੁਸ਼ਟੀ ਕਰੂਗਾ, ਸਰੀਰ ਨੂੰ ਬਹੁਤ ਬਲ ਸ਼ਕਤੀ ਦਊਗਾ। ਸ਼ੀਘਰਪਤਨ, ਧਾਂਤ ਸੁਪਨਦੋਸ਼, ਨਮਰਦੀ, ਇਹਦੇ ਵਾਸਤੇ ਬਹੁਤ ਹੀ ਜ਼ਬਰਦਸਤ ਇਹ ਜਿਹੜੀ ਅਵਲੇਹ ਆ। ਜਿਹੜੇ ਵੀਰ ਬਣਾਉਣਾ ਚਾਹੁੰਦੇ ਹੋਣ ਉਹ ਬਣਾ ਸਕਦੇ ਆ। ਇਹ ਚਵਨਪ੍ਰਾਸ਼ ਵੀਰਿਓ ਜਿਹੜਾ ਤੁਸੀਂ ਬਾਜ਼ਾਰਾਂ 'ਚੋਂ ਚਵਨਪ੍ਰਾਸ਼ ਲੈਂਦੇ ਜੋ, ਇਹ ਚਵਨਪ੍ਰਾਸ਼ ਤੁਸੀਂ ਬਣਾ ਕੇ ਘਰ ਖਾਓ, ਭਾਵੇਂ ਆਪਣੇ ਬੱਚਿਆਂ ਨੂੰ ਵੀ ਖਵਾਓ ਥੋੜਾ ਥੋੜਾ। ਤੇ ਵੀਰਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਸਬਸਕ੍ਰਾਈਬ ਕਰ ਲਿਓ, ਘੰਟੀ ਵਾਲਾ ਬਟਨ ਦਬਾ ਦਿਓ, ਕਿਉਂਕਿ ਹਰੇਕ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਬਾਕੀ ਆਪਾਂ ਹਰ ਬਿਮਾਰੀ ਦਾ ਇਲਾਜ ਕਰਦੇ ਹਾਂ। ਕਈ ਵੀਰ ਪੁੱਛਦੇ ਆ ਕਿ ਕਿਹੜੀ ਕਿਹੜੀ ਬਿਮਾਰੀ ਦਾ ਤੁਸੀਂ ਇਲਾਜ ਕਰਦੇ ਹੋ। ਹਰ ਬਿਮਾਰੀ ਦਾ ਆਪਾਂ ਇਲਾਜ ਕਰਦੇ ਹਾਂ। ਹਰੇਕ ਭਸਮਾਂ, ਕੁਸ਼ਤੇ, ਪਿਸ਼ਟੀਆਂ, ਦਵਾਈਆਂ ਤੁਸੀਂ ਵੇਖ ਸਕਦੇ ਜੋ ਕਿੰਨੀਆਂ ਦਵਾਈਆਂ ਆਪਾਂ ਜਿਹੜੀਆਂ ਵਾ ਬਣਾਉਂਦੇ ਰਹਿੰਦੇ ਆ। ਸੋ ਵੀਰਿਓ ਵੀਡੀਓ ਜ਼ਰੂਰ ਸ਼ੇਅਰ ਤੋਂ ਸ਼ੇਅਰ ਕਰਿਓ। ਤੇ ਆਓ ਹੁਣ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।